ਪੰਜਾਬੀ ਗਾਇਕ Hardeep Grewal ਨੇ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਹੋ ਰਹੀ ਟਰੋਲਿੰਗ ਅਤੇ ਲਗਾਏ ਜਾ ਰਹੇ ਦੋਸ਼ਾਂ ਤੇ ਆਪਣੀ ਚੁੱਪੀ ਤੋੜਦਿਆਂ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ। ਗਰੇਵਾਲ ਨੇ ਸਪਸ਼ਟ ਕੀਤਾ ਹੈ ਕਿ ਉਹ ਸਵਰਗੀ ਗਾਇਕ ਦੀਪੂ ਕੋਕੋਵਾਲੀਆ ਦੇ ਪਰਿਵਾਰ ਦੇ ਲਗਾਤਾਰ ਸੰਪਰਕ ਵਿੱਚ ਹਨ ਅਤੇ ਉਹਨਾਂ ਦੀ ਹਰ ਸੰਭਵ ਮਦਦ ਕਰ ਰਹੇ ਹਨ। ਗਰੇਵਾਲ ਨੇ ਇੱਕ ਪੋਸਟ ਪਾ ਕੇ ਲਿਖਿਆ, "ਸਤਿ ਸ਼੍ਰੀ ਅਕਾਲ ਜੀ, ਪਿਛਲੇ ਇੱਕ ਮਹੀਨੇ ਤੋਂ ਮੈਂ ਬਿਮਾਰ ਚੱਲ ਰਿਹਾ ਸੀ, ਜਿਹਦੇ ਚੋਂ ਕੁਝ ਦਿਨ ਮੈਂ ਹਸਪਤਾਲ ਵੀ ਐਡਮਿਟ ਰਿਹਾ। ਉਹਨਾਂ ਦਿਨਾਂ 'ਚ ਦੀਪੂ ਕੋਕੋਵਾਲੀਏ ਦੇ ਪਰਿਵਾਰ ਦੀਆਂ ਵੀਡੀਓਜ਼ ਵਾਇਰਲ ਹੋ ਗਈਆਂ। ਮੈਂ ਅੱਜ ਤੱਕ ਇਸ ਟੌਪਿਕ ਤੇ ਨਹੀਂ ਬੋਲਿਆ, ਪਰ ਅੱਜ ਗੱਲ ਕਲੀਅਰ ਕਰਨੀ ਜ਼ਰੂਰੀ ਆ, ਕਿਉਂਕਿ ਉਹ ਟਾਈਮ ਗਿਆ ਜਦੋਂ ਆਪਾਂ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਆਪਣੇ ਰੱਬ ਲਈ ਸੱਚਾ। ਨਹੀਂ, ਹੁਣ ਦੁਨੀਆ ਲਈ ਸੱਚੇ ਹੋਣਾ ਵੀ ਜ਼ਰੂਰੀ ਆ। ਸੋ ਇਹ ਪੋਸਟ ਸਿਰਫ ਉਹਨਾਂ ਲਈ ਜੋ ਸੱਚੀ ਦੀਪੂ ਨੂੰ ਦਿਲੋਂ ਪਿਆਰ ਕਰਦੇ ਨੇ। ਦੀਪੂ ਦੇ ਸੰਸਕਾਰ, ਭੋਗ ਤੇ ਉਸ ਤੋਂ ਬਾਅਦ ਵੀ ਕਈ ਵਾਰ ਮੈਂ ਉਹਦੇ ਪਰਿਵਾਰ ਨੂੰ ਮਿਲਣ ਗਿਆ, ਜਿੰਨੀ ਵਾਰ ਵੀ ਗਿਆ ਪਰ ਗਿਆ। ਮੇਰਾ ਪਰਸਨਲ ਨੰਬਰ ਦੀਪੂ ਦੇ ਫਾਦਰ ਕੋਲ ਹੈਗਾ ਤੇ ਮੇਰੇ ਕੋਲ ਉਹਨਾਂ ਦਾ। ਜੇ ਨਹੀਂ ਵੀ ਗੇੜਾ ਵੱਜਦਾ ਤਾਂ ਫੋਨ ਤੇ ਗੱਲ ਹੋ ਜਾਂਦੀ ਆ। ਪੈਸੇ ਪੱਖੋਂ ਜਿੰਨੀ ਹੋ ਸਕੀ ਹੈਲਪ ਕੀਤੀ, ਉਹ ਵੀ ਉਹਨਾਂ ਦੇ ਬਿਨਾਂ ਮੰਗੇ। ਫਿਰ ਵੀ ਉਸ ਤੋਂ ਇਲਾਵਾ ਜਦੋਂ ਦੀਪੂ ਦੇ ਡੈਡੀ ਦਾ ਐਕਸੀਡੈਂਟ ਹੋਇਆ ਸੀ, ਜਿਹਦੇ 'ਚ ਉਹਨਾਂ ਦੇ ਪੈਰ ਦਾ ਕਾਫੀ ਬੁਰਾ ਹਾਲ ਸੀ, ਤਾਂ ਸਰਜਰੀ ਕਰਵਾਈ। ਉਸ ਤੋਂ ਇਲਾਵਾ ਦੀਪੂ ਦੇ ਮਦਰ ਦੇ ਇੱਕ ਗੋਡੇ ਨੂੰ ਮੋਹਾਲੀ ਦੇ ਹਸਪਤਾਲ ਤੋਂ ਰਿਪਲੇਸ ਕਰਵਾਇਆ। ਫਿਜ਼ੀਓਥੈਰੇਪਿਸਟ ਲਗਾਤਾਰ ਇੱਕ ਵੀਕ ਘਰੇ ਭੇਜੀ, ਜੋ ਕਿ ਜ਼ਰੂਰੀ ਸੀ। ਤੇ ਜਦੋਂ ਮੈਂ ਬਿਮਾਰ ਸੀ ਤੇ ਉਹਨਾਂ ਦੇ ਘਰ ਦਾ ਪਲਾਸਟਰ ਹੋ ਰਿਹਾ ਸੀ, ਉਦੋਂ ਵੀ ਮੇਰੀ ਟੀਮ ਜਾ ਕੇ ਹੈਲਪ ਕਰਕੇ ਆਈ। ਹੁਣ ਮੈਂ ਵੀ ਜਦੋਂ ਠੀਕ ਹੋ ਕੇ ਦੀਪੂ ਦੇ ਘਰ ਗਿਆ ਤਾਂ ਮੈਂ ਕਿਹਾ, ਅੰਕਲ ਆਹ ਕੰਮ ਵਧੀਆ ਹੋ ਗਿਆ। ਕਹਿੰਦੇ, ਯਾਰ ਰੰਗ ਤਾਂ ਰਹਿਣ ਹੀ ਦਿਓ, ਕੀ ਲੋੜ ਆ, ਬਹੁਤ ਦਿਨ ਹੋ ਗਏ, ਬਸ ਬੈਠੀਏ ਹੁਣ। ਮੈਂ ਕਿਹਾ ਜੀ ਕਰਾ ਲਓ, ਮੀਡੀਆ ਵਾਲਿਆਂ ਨੇ ਆਉਣਾ ਹੁੰਦਾ ਫਿਰ ਮੇਰੇ ਹੀ ਦੁਆਲੇ। ਕਹਿੰਦੇ ਯਾਰ ਤੂੰ ਲੋਕਾਂ ਤੋਂ ਲੈਣਾ ਹੀ ਕੀ ਆ, ਲੋਕ ਤਾਂ ਕੁਝ ਵੀ ਕਹਿੰਦੇ ਆ। ਕੀ ਦੱਸਾਂ ਕੀ ਲੈਣਾ ਹੁੰਦਾ। ਚਲੋ ਖੈਰ, ਬੜਾ ਘਟੀਆ ਲੱਗਦਾ ਜਦੋਂ ਕੁਛ ਕਰਕੇ ਲੋਕਾਂ ਨੂੰ ਆਪਾਂ ਦੱਸਣ ਲੱਗ ਜਾਂਦੇ ਆ, ਪਰ ਅੱਜ ਕੱਲ੍ਹ ਜ਼ਰੂਰੀ ਆ। ਬੜਾ ਘਟੀਆ ਲੱਗਦਾ ਜਦੋਂ ਕੁਝ ਕਰਕੇ ਲੋਕਾਂ ਨੂੰ ਆਪਾਂ ਦੱਸਣ ਲੱਗ ਜਾਂਦੇ ਹਾਂ, ਪਰ ਅੱਜ ਕੱਲ੍ਹ ਜ਼ਰੂਰੀ ਆ। ਇਹੀ ਗਲਤੀ ਹੋਈ ਮੇਰੇ ਤੋਂ ਕਿ ਮੈਂ ਪਹਿਲਾਂ ਨਹੀਂ ਬੋਲਿਆ ਕਦੇ। ਦੀਪੂ ਦੇ ਘਰ ਨੂੰ ਪਲਾਸਟਰ ਤੇ ਕਲਰ ਕਰਾਉਣ ਦਾ ਖਿਆਲ ਮੇਰੇ ਮਨ 'ਚ ਤਕਰੀਬਨ 2 ਸਾਲ ਪਹਿਲਾਂ ਆਇਆ ਸੀ, ਰੱਬ ਜਾਣਦਾ। ਬਸ ਜ਼ਿਆਦਾ ਰੁਝਾਨ ਕਰਕੇ ਕਰਵਾ ਨਹੀਂ ਹੋਇਆ, ਇਹ ਮੇਰੀ ਗਲਤੀ ਆ। ਦੀਪੂ ਦੀ ਫੈਮਿਲੀ ਨੂੰ ਫਿਕਸਡ ਇਨਕਮ ਦਾ ਹੱਲ ਕਰਨ ਦੀ ਕੋਸ਼ਿਸ਼ ਵਿੱਚ ਲੱਗਿਆ ਹੋਇਆ ਮੈਂ, ਉਹ ਵੀ ਦੀਪੂ ਦੇ ਹੱਕ ਦੀ। ਤੇ ਇਹ ਮੈਂ ਉਹਨਾਂ ਨੂੰ ਦੱਸ ਰਿਹਾ ਜਿਨ੍ਹਾਂ ਨੂੰ ਦੀਪੂ ਦੇ ਪਰਿਵਾਰ ਦੀ ਸੱਚੀ ਫਿਕਰ ਆ। ਫਿਕਰ ਨਾ ਕਰਿਓ, ਮੈਂ ਨਾਲ ਆ। ਤਾਂ ਹੁਣ ਤੁਸੀਂ Hardeep Grewal ਦੀ ਇਸ ਪੋਸਟ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।